ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਉਣ ਦੇ ਲਈ ਜਿੱਥੇ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ, ਤਾਂ ਇਸ ਦੇ ਤਹਿਤ ਹੀ ਗਿੱਦੜਬਾਹਾ ਵਿਖੇ ਵੀ traffic police ਗਿੱਦੜਬਾਹਾ ਦੇ ਵੱਲੋਂ ਗਿੱਦੜਬਾਹਾ ਸਾਈਕਲ ਰਾਈਡਰਜ਼ ਅਤੇ ਗਿੱਦੜਬਾਹਾ ਸਾਈਕਲਿੰਗ ਕਲੱਬ ਦੇ ਸਹਿਯੋਗ ਦੇ ਨਾਲ ਸੜਕ ਸੁਰੱਖਿਆ ਸੰਬੰਧੀ ਜਾਗਰੂਕਤਾ rally ਕੱਢੀ ਗਈ। ਇਸ ਮੌਕੇ ਤੇ ਡੀਐਸਪੀ ਅਵਤਾਰ ਸਿੰਘ ਰਾਜਪਾਲ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ ਅਤੇ ਸੜਕ ਸੁਰੱਖਿਆ ਜਾਗਰੂਕਤਾ rally ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ ਗਿਆ।
ਨੈਸ਼ਨਲ road safety ਦੇ ਤਹਿਤ ਮਿਤੀ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ road safety ਮਹੀਨਾ ਮਨਾਇਆ ਜਾ ਰਿਹਾ। ਇਹਦੇ ਵਿੱਚ ਗਿੱਦੜਬਾਹਾ ਦੇ ਵਿੱਚ ਇੱਕ ਸਾਈਕਲ rally ਕੀਤੀ ਗਈ ਸੀ, ਜਿਹਦੇ ਵਿੱਚ ਸਾਡੇ cyclist ਕਲੱਬ ਦੇ ਮੈਂਬਰ ਤੇ ਸਕੂਲ ਦੇ ਬੱਚੇ। ਇਸ rally ਵਿੱਚ ਅਸੀਂ ਬੱਚਿਆਂ ਨੂੰ traffic ਦੇ ਨਿਯਮਾਂ ਬਾਰੇ ਜਾਣੂ ਕਰਵਾਇਆ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਜਾਣੂ ਕਰਾਇਆ ਗਿਆ, ਤੇ ਤਾਂ ਜੋ ਬੱਚੇ ਜਿਹੜੇ ਆ ਤਾਂ ਅਠਾਰਾਂ ਸਾਲ ਤੋਂ ਘੱਟ ਕੋਈ ਵਹੀਕਲ ਨਾ ਚਲਾਉਣ, ਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਅਪੀਲ ਹੈ ਵੀ ਇਹ ਬੱਚਿਆਂ ਨੂੰ ਵਹੀਕਲ ਨਾ ਦੇਣ। ਹੁਣ ਗੁਪਤਾ ਜੀ, ਚਲਾਨ ਤਾਂ ਅਸੀਂ ਪੂਰਾ ਕਰ ਲਾਂਗੇ, ਨੋ ਪ੍ਰੋਬਲਮ। ਜੇ ਕਿਤੇ ਕੋਈ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਗਿਆ, ਸੱਟ ਲੱਗ ਗਈ, ਉਹ ਸਾਤੋਂ ਘਾਟਾ ਨਹੀਂ ਪੂਰਾ ਹੋਣਾ। ਇਹ ਲੜੀ ਤਹਿਤ ਬੱਚਿਆਂ ਨੂੰ traffic ਨਿਯਮਾਂ ਬਾਰੇ ਤੇ ਨ- ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਜਾਣੂ ਕਰਾਇਆ ਗਿਆ।
ਤੇ ਕਿਸੇ ਨੇ ਸੁਨੇਹਾ ਕੀ ਦਿੰਦੇ ਹੋ ਪੇਰੈਂਟਸ ਵਗੈਰਾ ਨੂੰ ਜਾਂ ਬੱਚੇ?
ਮੇਰਾ ਸਾਰੇ ਬੱਚਿਆਂ ਨੂੰ ਤੇ ਬੱਚਿਆਂ ਦੇ ਪੇਰੈਂਟਸ ਨੂੰ ਅਪੀਲ ਹੈ ਵੀ ਘੱਟ ਉਮਰ ਦੇ ਬੱਚਿਆਂ ਨੂੰ ਵਹੀਕਲ ਨਾ ਦੇਣ, ਜਿਹਦੇ ਤਹਿਤ ਚਲਾਨ ਤਾਂ ਹੋਣਾ ਹੀ ਹੋਣਾ ਤੇ ਜੁਰਮਾਨਾ ਜਿਹੜਾ ਬੱਚਿਆਂ ਦੇ ਮਾਪਿਆਂ ਨੂੰ ਹੈ। ਜੇ ਉਹ ਚਲਾਨ ਕੋਰਟ ਚਲਾ ਜਾਵੇ ਤਾਂ ਤਿੰਨ ਮਹੀਨੇ ਦੀ ਕੈਦ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਵੀ ਹੁੰਦਾ ਵੀ ਸਰ।
ਇੱਕ ਸਰ, ਐਨਫੀਲਡ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਹੈਗੇ ਆ, ਉਹ ਮੋਡੀਫਾਈ ਕਰਕੇ ਬਹੁਤ ਅ, ਅ, ਜ਼ਿਆਦਾ ਆਵਾਜ਼ ਦੇ ਵਿੱਚ ਚਲਾਉਂਦੇ ਹੈਗੇ ਆ ਤੇ ਪਟਾਕੇ ਛੱਡਦੇ ਜਾਂਦੇ ਆ। ਉਹਦੇ ਨਾਲ ਜਿੱਥੇ ਦੁਕਾਨਦਾਰ ਪਰੇਸ਼ਾਨ ਹੈਗੇ ਆ, ਉੱਥੇ ਮਹਿਲਾ ਤੇ ਬੱਚੇ ਜਿਹੜੇ ਹੈਗੇ ਆ, ਉਹਨਾਂ ਦਾ ਹਾਦਸਾ ਹੋਣ ਦਾ ਖਤਰਾ ਹੈ। ਉਹਦੇ ਬਾਰੇ ਕੀ ਕਰਦੇ ਹੋ?
ਉਹਦੇ 'ਚ ਗੁਪਤਾ ਜੀ, ਮੇਰੀਆਂ ਹਦਾਇਤਾਂ ਕੀਤੀਆਂ ਹੋਈਆਂ ਐਸਐਚਓ ਗਿੱਦੜਬਾਹਾ ਨੂੰ, traffic ਇੰਚਾਰਜ ਜਗਦੀਸ਼ਪੁਰੀ ਨੂੰ, ਵੀ ਜਦੋਂ ਵੀ ਰਾਹ ਵਗੈਰਾ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਮਿਲਦਾ ਹੈ, ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉੱਥੇ ਹੀ ਇਸ ਮੌਕੇ traffic ਨਿਯਮਾਂ ਦੇ ਪ੍ਰਤੀ ਜਾਣਕਾਰੀ ਦਿੰਦੇ ਹੋਏ ਅਤੇ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਉਣ ਦੇ ਲਈ traffic ਇੰਚਾਰਜ ਏਐਸਆਈ ਜਗਸੀਰ ਸਿੰਘ ਪੁਰੀ ਨੇ ਕਿਹਾ ਹੈ ਕਿ ਅਠਾਰਾਂ ਸਾਲਾਂ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਦੇ ਲਈ ਗੇਅਰ ਵਾਲੇ ਵਾਹਨ ਚਲਾਉਣ ਤੇ ਪਾਬੰਦੀ ਹੈ ਤੇ ਪੰਦਰਾਂ ਸਾਲ ਦੀ ਉਮਰ ਤੋਂ ਬਿਨਾਂ ਗੇਅਰ ਵਾਲੇ ਵਾਹਨ ਚਲਾਉਣ ਦੇ ਲਈ ਲੋੜੀਂਦਾ ਲਾਇਸੈਂਸ ਜ਼ਰੂਰੀ ਹੈ। ਉਹਨਾਂ ਨੇ ਬੱਚਿਆਂ ਨੂੰ ਵਾਹਨ ਚਲਾਉਣ ਸਮੇਂ helmet ਪਹਿਨਣ ਅਤੇ ਸੀਟ ਬੈਲਟ ਲਗਾਉਣ ਤੇ ਨਾਲ ਹੀ ਨਾਲ ਗਤੀ ਸੀਮਾ ਦੀ ਪਾਲਣਾ ਕਰਨ ਦੇ ਨਾਲ ਮੋਬਾਈਲ ਫੋਨ ਦੀ ਵਰਤੋਂ ਕਰਨ ਤੋਂ ਪਰਹੇਜ਼ ਕਰਨ ਦੀ ਹਦਾਇਤ ਕੀਤੀ ਹੈ।
ਸੋ ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਚਾਰ ਗੁਪਤਾ ਜੀ ਆਈਪੀਐਸ, ਐਸਐਸਪੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਹਦਾਇਤਾਂ ਮੁਤਾਬਕ ਅੱਜ ਜਿਹੜਾ ਆਪਾਂ road safety month ਸਾਰੇ ਹਿੰਦੁਸਤਾਨ 'ਚ ਮਨਾ ਰਹੇ, ਉਹਦੇ ਤਹਿਤ ਇੱਕ ਸਾਈਕਲ rally ਕੱਢੀ ਗਈ। ਉਹਦਾ ਇੱਕ ਮਕਸਦ ਹੈ ਕਿ ਲੋਕਾਂ ਨੂੰ ਸੁਨੇਹਾ ਦੇਣਾ ਕਿ ਰੋਡ ਤੇ ਚੱਲਦੇ ਹੋਏ ਆਪਾਂ traffic ਰੂਲ ਇਹਨਾਂ ਦੀ ਵਰਤੋਂ ਕਰਦੇ ਹੋਏ ਆਪਣੀ ਜ਼ਿੰਦਗੀ ਨੂੰ ਸੇਫ ਰੱਖਣਾ ਔਰ ਹੋਰਾਂ ਦੀ ਜ਼ਿੰਦਗੀ ਨੂੰ ਬਚਾਉਣ ਲਈ ਆਪਦਾ ਇਹ ਜਿਹੜੇ ਰੂਲ ਆ ਉਹਨੂੰ ਅਪਣਾਉਣ ਲਈ ਇੱਕ ਸੁਨੇਹਾ ਦੇਣ ਵਾਸਤੇ rally ਕੱਢੀ ਗਈ।
ਤੇ ਕੀ ਸੁਨੇਹਾ ਕੀ ਦਿੰਦੇ ਤੁਸੀਂ ਅਹ, ਅਹ, ਨਿਯਮਾਂ ਬਾਰੇ?
ਅਸੀਂ ਲੋਕਾਂ ਨੂੰ ਇਹੀ ਸੁਨੇਹਾ ਦਿੰਦੇ ਆ ਕਿ ਤੁਸੀਂ ਜਦੋਂ ਵੀ ਕੋਈ ਵਹੀਕਲ ਚਲਾਉਣਾ ਹੈ, ਬਿਲਕੁਲ ਸਲੋ ਚਲਾਉਣਾ, ਓਵਰ ਸਪੀਡ ਨਹੀਂ ਚਲਾਉਣਾ। ਜ਼ਿਆਦਾ ਐਕਸੀਡੈਂਟ ਜਿਹੜੇ ਓਵਰ ਸਪੀਡ ਨਾਲ ਹੁੰਦੇ ਆ ਜਾਂ ਸ਼ਰਾਬ ਪੀ ਕੇ ਆਪਾਂ ਜੋ ਗੱਡੀ ਚਲਾਉਂਦੇ ਹਾਂ, ਉਦੋਂ ਐਕਸੀਡੈਂਟ ਹੁੰਦੇ ਆ। ਜਦੋਂ ਆਪਾਂ ਗੱਡੀ 'ਚ ਬੈਠ ਕੇ ਸੀਟ ਬੈਲਟ ਨਹੀਂ ਲਾਉਂਦੇ, ਉਹ ਕਾਰਨ ਬਣ ਜਾਂਦਾ ਮੌਤ ਦਾ। ਔਰ ਜਦੋਂ ਟੂ ਵੀਲਰ ਤੇ ਬੈਠਦੇ ਆ, ਉਹ helmet ਦੀ ਵਰਤੋਂ ਬਿਲਕੁਲ ਨਹੀਂ ਕਰਦੇ, ਕਿਉਂਕਿ helmet ਆਪਣੀ ਜ਼ਿੰਦਗੀ ਬਚਾਉਂਦਾ ਹੈ। ਜਦੋਂ ਵੀ ਸੱਟ ਵੱਜਦੀ ਹੈ ਔਰ ਸਿਰ ਜਿਹੜਾ ਸੜਕ ਨਾਲ ਵੱਜਦਾ, ਬੰਦੇ ਦਾ ਔਨ the spot death ਹੋ ਜਾਂਦੀ ਹੈ। ਸੋ ਇੱਕ ਸੁਨੇਹਾ ਦਿੰਦੇ ਲੋਕਾਂ ਨੂੰ ਕਿ ਜਦੋਂ ਵੀ ਤੁਸੀਂ ਟੂ ਵੀਲਰ ਤੇ ਬੈਠਣਾ ਹੈ, ਹਮੇਸ਼ਾ helmet ਦੀ ਵਰਤੋਂ ਕਰੋ ਔਰ ਟੂ ਵੀਲਰ ਹੈ ਤੇ ਦੋ ਬੰਦੇ ਬੈਠੇ ਤੋਂ ਵੱਧ ਨਾ ਬੈਠੋ, ਨਹੀਂ ਤਾਂ ਨੁਕਸਾਨ ਹੁੰਦਾ ਹੈ ਜ਼ਿੰਦਗੀ ਦਾ। ਚਲਾਨ ਤਾਂ ਭਰੇ ਜਾ ਸਕਦੇ, ਪਰ ਜ਼ਿੰਦਗੀ ਦੀ ਪੂਰਤੀ ਨਹੀਂ ਹੋ ਸਕਦੀ। ਸੋ ਇਹ month ਮਨਾਉਣ ਦਾ ਇਹੀ ਮਕਸਦ ਹੈ ਕਿ ਲੋਕਾਂ ਦੀਆਂ ਜਾਨਾਂ ਨਾਲ ਆਪਾਂ ਵੱਧ ਤੋਂ ਵੱਧ ਐਕਸੀਡੈਂਟ ਘਟਾਏ ਘਟਾਏ ਜਾਣ ਔਰ ਪੰਜਾਬ 'ਚ ਇੱਕ ਅਮਨ ਅਮਾਨ ਨਾਲ ਤੇ ਖੁਸ਼ਹਾਲੀ ਹਰੇਕ ਦੇ ਘਰੇ।
ਦੱਸ ਦਈਏ ਕਿ ਇਹ rally ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਤੋਂ ਰਵਾਨਾ ਕੀਤੀ ਗਈ, ਜੋ ਕਿ ਸ਼ਹਿਰ ਦੀਆਂ ਵੱਖ-ਵੱਖ ਗਲੀਆਂ ਤੇ ਬਾਜ਼ਾਰਾਂ 'ਚੋਂ ਹੁੰਦੀ ਹੋਈ ਵਾਪਸ ਸਕੂਲ ਵਿਖੇ ਪਹੁੰਚ ਕੇ ਸਮਾਪਤ ਹੋਈ ਹੈ। Jagbani ਟੀਵੀ ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਐਚ ਢੁੱਡੀ ਦੀ ਰਿਪੋਰਟ।